ਇਸ ਵੇਲੇ ਦੀ ਵੱਡੀ ਖਬਰ ਸਾਬਕਾ jathedargianiharpreetsingh ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਵਾਰੀ ਫਿਰ ਤੋਂ Giani Harpreet Singh ਦੀ ਵਾਪਸੀ ਹੋਣ ਜਾ ਰਹੀ ਹੈ। ਜੀ ਹਾਂ, Giani Harpreet Singh ਨੂੰ ਹਟਾਉਣ ਦਾ ਫੈਸਲਾ ਹੁਣ ਰੱਦ ਕਰ ਦਿੱਤਾ ਗਿਆ ਹੈ। ਜੀ ਹਾਂ, ਕਿਸ ਦੇ ਵੱਲੋਂ ਇਹ ਫੈਸਲਾ ਰੱਦ ਕੀਤਾ ਗਿਆ ਹੈ, ਇਸ ਦੇ ਬਾਬਤ ਵੀ ਚਰਚਾ ਕਰਾਂਗੇ। ਪਰ ਇਸ ਤੋਂ ਪਹਿਲਾਂ ਜੇਕਰ ਪਿਛੋਕੜ ਤੇ ਝਾਤ ਮਾਰੀਏ ਤਾਂ ਇੱਕ ਵਿਅਕਤੀ ਦੇ ਵੱਲੋਂ ਲਗਾਤਾਰ Giani Harpreet Singh ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ Giani Harpreet Singh ਦੇ ਜਿਹੜਾ ਨੇ ਸੰਬੰਧ ਨੇ, ਜਿਸ ਤੋਂ ਬਾਅਦ ਇਹ ਇਲਜ਼ਾਮਾਂ ਤੋਂ ਬਾਅਦ SGPC ਦੇ ਵੱਲੋਂ ਇੱਕ 3 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਦੇ ਵੱਲੋਂ Giani Harpreet Singh ਦੇ ਉੱਤੇ ਲੱਗ ਰਹੇ ਇਲਜ਼ਾਮਾਂ ਦੀ ਜਾਂਚ ਕੀਤੀ ਜਾਣੀ ਸੀ ਤੇ ਉਸ ਕਮੇਟੀ ਨੂੰ ਪਹਿਲਾਂ 15 ਦਿਨ ਦਾ ਸਮਾਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਸ ਕਮੇਟੀ ਦਾ ਸਮਾਂ ਵਧਾ ਕੇ 1 ਮਹੀਨਾ ਕਰ ਦਿੱਤਾ ਗਿਆ ਤੇ ਓਨਾ ਚਿਰ Giani Harpreet Singh ਨੂੰ ਲਾਂਭੇ ਰੱਖਿਆ ਗਿਆ, ਜਿਸ ਤੋਂ ਬਾਅਦ ਲਗਾਤਾਰ Giani Harpreet Singh ਹੋਰਾਂ ਦੇ ਵੱਲੋਂ ਕਈ ਵੱਡੀਆਂ ਗੱਲਾਂ ਆਖੀਆਂ ਗਈਆਂ। ਉਹਨਾਂ ਨੇ ਕਿਹਾ ਕਿ ਸਕ੍ਰਿਪਟ ਜਿਹੜੀ ਹੈ ਉਹ ਪਹਿਲਾਂ ਹੀ ਲਿਖ ਲਈ ਗਈ ਹੈ, ਮੈਨੂੰ ਪਹਿਲਾਂ ਹੀ ਹਟਾਉਣ ਦਾ ਫੈਸਲਾ ਉਹ ਕਰ ਲਿਆ ਗਿਆ ਹੈ, ਤਾਂ ਬਸ ਐਵੇਂ ਟਾਵਾਂ ਟੋਲ ਕਰ ਰਹੇ ਨੇ। ਜਿਸ ਤੋਂ ਬਾਅਦ 3 ਮੈਂਬਰੀ ਕਮੇਟੀ ਦੇ ਵੱਲੋਂ ਇੱਕ ਰਿਪੋਰਟ ਜਿਹੜੀ ਹੈ ਉਹ ਦਰਜ ਕੀਤੀ ਜਾਂਦੀ ਹੈ SGPC ਨੂੰ ਤੇ SGPC ਦੇ ਵੱਲੋਂ ਉਸ ਦੇ ਉੱਤੇ ਐਕਸ਼ਨ ਲੈਂਦੇ ਹੋਏ ਜਿਹੜਾ ਹੈ ਉਸ ਕਮੇਟੀ ਦੀ ਰਿਪੋਰਟ ਤੇ ਐਕਸ਼ਨ ਲੈਂਦੇ ਹੋਏ Giani Harpreet Singh ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੂਰਾ ਵਿਵਾਦ ਛਿੜਦਾ ਹੈ ਤੇ ਹੁਣ ਇਸ ਵਿਵਾਦ ਨੇ ਇੱਕ ਨਵਾਂ ਮੋੜ ਉਹ ਲੈ ਲਿਆ। ਇਸ ਸਭ ਦੇ ਦਰਮਿਆਨ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਇਸ ਪੂਰੇ ਫੈਸਲੇ ਦੀ ਤਾੜਨਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਇੱਕ ਫੇਸਬੁੱਕ ਪੋਸਟ ਜਿਹੜੀ ਹੈ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਪਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ SGPC ਪ੍ਰਧਾਨ ਨੇ harjindersinghdhami ਉਹ ਅਸਤੀਫਾ ਵੀ ਦੇ ਜਾਂਦੇ ਨੇ ਤੇ ਹੁਣ ਇਸ ਸਭ ਦੇ ਦਰਮਿਆਨ ਇੱਕ ਨਵਾਂ ਮੋੜ ਇਸ ਪੂਰੀ ਕਹਾਣੀ ਦੇ ਵਿੱਚ ਆਇਆ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਗੁਰਦੁਆਰਾ ਸ਼੍ਰੀ ਰਕਾਬਗੰਜ ਦਿੱਲੀ ਵਿਖੇ ਇੱਕ ਪੰਥਕ ਕਾਨਫਰੰਸ ਬੁਲਾਈ ਗਈ, ਜਿਸ ਦੇ ਵਿੱਚ ਕਨਵੈਨਸ਼ਨ ਦੇ ਵਿੱਚ ਕਈ ਵੱਡੀਆਂ ਪੰਥਕ ਧਿਰਾਂ ਜਿਹੜੀਆਂ ਨੇ ਉਹ ਪਹੁੰਚੀਆਂ। ਕਈ ਪੰਥਕ ਆਗੂ ਜਿਹੜੇ ਨੇ ਉਹ ਇਸ ਜਿਹੜਾ ਨੇ ਕਨਵੈਨਸ਼ਨ ਦੇ ਵਿੱਚ ਦਿਖਾਈ ਦਿੱਤੇ। ਨਿਹੰਗ ਸਿੰਘ ਜਥੇਬੰਦੀਆਂ, ਇਸ ਤੋਂ ਇਲਾਵਾ ਸਾਬਕਾ jathedar gianiharpreetsingh ਤੇ ਜਸਵੀਰ ਸਿੰਘ ਰੋਡੇ ਵੀ ਜਿਹੜਾ ਨੇ ਉਹ ਇਸ ਕਨਵੈਨਸ਼ਨ ਦੇ ਵਿੱਚ ਦਿਖਾਈ ਦਿੱਤੇ ਨੇ। ਤੇ ਉਸ ਤੋਂ ਬਾਅਦ ਇਸ ਫੈਸਲੇ ਦੇ ਉੱਤੇ ਜਿਹੜਾ ਨੇ ਦਿੱਲੀ ਗੁਰਦੁਆਰਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਮੀਤ ਸਿੰਘ ਕਾਲਕਾ, ਉਹਨਾਂ ਦੇ ਵੱਲੋਂ ਇਸ ਪੂਰੇ ਫੈਸਲੇ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਪੂਰੀ ਸੰਗਤ ਦਾ ਸਾਥ ਲੈ ਕੇ ਇਸ ਫੈਸਲੇ ਨੂੰ ਰੱਦ ਜਿਹੜਾ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਬਹੁਤ ਨਿੰਦਣਯੋਗ ਫੈਸਲਾ ਹੈ। gianiharpreetsingh ਸਾਡੇ ਪਹਿਲਾਂ ਵੀ ਜਥੇਦਾਰ ਸਨ ਤੇ ਹੁਣ ਵੀ ਇਹੀ ਜਥੇਦਾਰ ਰਹਿਣਗੇ। ਤੇ ਉਹਨਾਂ ਨੇ ਕਿਹਾ ਕਿ ਗਲਤ ਤਰੀਕੇ ਦੇ ਨਾਲ SGPC ਦੇ ਵੱਲੋਂ ਫੈਸਲਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ gianiharpreetsingh ਦੇ ਕੋਲੋਂ SGPC ਦੀ ਥਾਂ ਤੇ ਮੈਂ ਮਾਫੀ ਮੰਗਦਾ ਕਿ SGPC ਦੇ ਵੱਲੋਂ ਗਲਤ ਫੈਸਲਾ ਜਿਹੜਾ ਉਹ ਲਿਆ ਗਿਆ ਹੈ। ਉਹਨਾਂ ਨੇ ਨਾਲ ਦੀ ਨਾਲ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਤੁਸੀਂ ਸਾਡੇ ਇਸ ਫੈਸਲੇ ਦੇ ਨਾਲ ਸਹਿਮਤ ਹੋ ਤਾਂ ਤੁਸੀਂ ਜੈਕਾਰਾ ਛੱਡ ਕੇ ਜਿਹੜਾ ਆਪਣਾ ਪੱਖ ਉਹ ਦੱਸ ਸਕਦੇ ਹੋ। ਜਿਸ ਤੋਂ ਬਾਅਦ ਉਹਨਾਂ ਨੇ ਇਸ ਮਤੇ ਨੂੰ ਜਿਹੜਾ gianiharpreetsingh ਨੂੰ ਹਟਾਉਣ ਦਾ ਫੈਸਲਾ ਹੈ ਉਸ ਨੂੰ ਰੱਦ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਇਹ ਵੀ ਮੰਨ ਸਕਦੇ ਹਾਂ ਕਿ ਹੁਣ gianiharpreetsingh ਦੀ ਵਾਪਸੀ ਜਿਹੜੀ ਆ ਉਹ ਹੋ ਸਕਦੀ ਹੈ, ਕਿਉਂਕਿ ਲਗਾਤਾਰ ਦਬਾਅ SGPC ਪ੍ਰਧਾਨ harjindersinghdhami ਦੇ ਉੱਤੇ ਦਿਖ ਰਿਹਾ ਸੀ ਤੇ harjindersinghdhami ਹੋਰੀ ਬੀਤੇ ਦਿਨੀ ਅਸਤੀਫਾ ਦੇ ਕੇ ਜਿਹੜਾ ਨੇ ਉਹ ਸਾਈਡਲਾਈਨ ਹੋ ਗਏ ਨੇ। ਤੇ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਤੇ ਹੁਣ ਸਭ ਦੀਆਂ ਨਿਗਾਹਾਂ ਜਿਹੜੀਆਂ ਨੇ ਉਹ ਟਿਕੀਆਂ ਹੋਈਆਂ ਨੇ ਤੇ ਅੰਦਰ ਖਾਤੇ ਇਹ ਵੀ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਜਿਹੜੀ 7 ਮੈਂਬਰੀ ਕਮੇਟੀ ਭਰਤੀ ਦੇ ਲਈ ਬਣਾਈ ਗਈ ਸੀ, ਹਾਲਾਂਕਿ ਉਹਦੇ ਵਿੱਚੋਂ ਬਡੂੰਗਰ ਸਾਹਿਬ ਤੇ ਧਾਮੀ ਸਾਹਿਬ ਦੋਵੇਂ ਅਸਤੀਫਾ ਦੇ ਗਏ ਨੇ ਤੇ ਉਸ ਤੋਂ ਬਾਅਦ 5 ਮੈਂਬਰੀ ਕਮੇਟੀ ਇੱਕ ਮੀਟਿੰਗ ਕਰਦੀ ਹੈ ਤੇ ਇੱਕ ਰਿਪੋਰਟ ਜਿਹੜੀ ਹੈ ਕੱਲ ਬੀਬੀ ਸਤਵੰਤ ਕੌਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਦੇ ਕੇ ਆਏ ਨੇ ਤੇ ਅੰਦਾਜ਼ੇ ਲਾਇਆ ਜਾ ਰਿਹਾ ਹੈ ਤੇ ਅੰਦਰਲੇ ਸੂਤਰਾਂ ਤੋਂ ਇਹ ਖਬਰਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਇਸ ਰਿਪੋਰਟ ਦੇ ਵਿੱਚ ਜ਼ਿਕਰ gianiharpreetsingh ਦਾ ਕੀਤਾ ਗਿਆ ਕਿ Harpreet Singh ਨੂੰ ਲੈ ਕੇ ਜਿਹੜਾ ਫੈਸਲਾ SGPC ਦੇ ਵੱਲੋਂ ਸੁਣਾਇਆ ਗਿਆ ਕਿ ਉਹਨਾਂ ਨੂੰ ਲਾਂਭੇ ਕਰ ਦਿੱਤਾ ਜਾਵੇ, ਇਸ ਫੈਸਲੇ ਨੂੰ ਜਿਹੜਾ ਰੱਦ ਕੀਤਾ ਜਾਵੇ। ਤਾਂ ਇਹ ਵੀ ਉਸ ਰਿਪੋਰਟ ਦੇ ਵਿੱਚ ਤਜਵੀਜ਼ ਜਿਹੜੀ ਹੈ ਉਹ ਜ਼ਰੂਰ 5 ਮੈਂਬਰੀ ਕਮੇਟੀ ਜਿਹੜੀ ਹੁਣ 7 ਮੈਂਬਰੀ ਕਮੇਟੀ ਹੁਣ ਸਿਰਫ 5 ਮੈਂਬਰ ਰਹਿ ਗਏ ਨੇ, ਉਸ ਦੇ ਵੱਲੋਂ ਜਿਹੜੀ ਰਿਪੋਰਟ ਕੱਲ ਬੀਬੀ ਸਤਵੰਤ ਕੌਰ ਦੇ ਵੱਲੋਂ ਦਿੱਤੀ ਗਈ ਉਸ ਵਿੱਚ ਇਸ ਦਾ ਉਚੇਚੇ ਤੌਰ ਦੇ ਉੱਤੇ ਜ਼ਿਕਰ ਜਿਹੜਾ ਉਹ ਵੀ ਕੀਤਾ ਗਿਆ। ਤੇ ਲਗਾਤਾਰ ਇਹ ਵੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਬਹੁਤ ਜਲਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ 5 ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਸਕਦੇ ਨੇ ਤੇ ਉਸ ਦੇ ਵਿੱਚ gianiharpreetsingh ਦਾ ਇਹ ਫੈਸਲੇ ਨੂੰ ਰੱਦ ਕਰ ਸਕਦੇ ਨੇ ਤੇ ਨਾਲ ਦੀ ਨਾਲ ਇਸ ਮੀਟਿੰਗ ਦੇ ਵਿੱਚ ਕਈ ਹੋਰ ਪੰਥਕ ਚਿਹਰੇ ਵੀ ਸ਼ਾਮਿਲ ਹੋਣਗੇ। ਤਾਂ ਹੁਣ ਵੱਡਾ ਸਵਾਲ ਜਿਹੜਾ ਖੜਾ ਹੋਣ ਲੱਗ ਗਿਆ ਕਿ gianiharpreetsingh ਦੀ ਵਾਪਸੀ ਜਿਹੜੀ ਹੋ ਸਕਦੀ ਹੈ। ਉਧਰ ਹੀ ਜੇਕਰ shiromani_akali_dal ਦੀ ਗੱਲ ਕੀਤੀ ਜਾਵੇ ਤਾਂ akali dal ਨੂੰ ਇਸ ਸਭ ਦੇ ਨਾਲ ਜ਼ਰੂਰ ਵੱਡਾ ਜਿਹੜਾ ਝਟਕਾ ਲੱਗਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਪਰਮਜੀਤ ਸਿੰਘ ਸਰਨਾ ਹੋਰਾਂ ਦੇ ਵੱਲੋਂ ਕਈ ਤਰੀਕੇ ਦੇ ਇਲਜ਼ਾਮ gianiharpreetsingh ਦੇ ਉੱਤੇ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਮੇਰੇ ਮੂਹਰੇ gianiharpreetsingh ਉਹਨਾਂ ਨੇ ਕਿਹਾ ਕਿ ਤੁਸੀਂ ਅਸਤੀਫਾ ਦੇ ਦਿਓ, ਤੁਹਾਨੂੰ akali dal ਮੈਂ ਚਲਾ ਕੇ ਦਿਖਾਊਂਗਾ। ਤੇ ਉਹਨਾਂ ਨੇ ਕਿਹਾ ਕਿ gianiharpreetsingh ਨੂੰ ਲਾਲਸਾ ਸੀ ਪ੍ਰਧਾਨ ਬਣਨ ਦੀ shiromani_akali_dal ਦੇ, ਤੇ ਉਹਨਾਂ ਦੇ ਵੱਲੋਂ ਜਾਣਬੁੱਝ ਕੇ ਇਸ ਤਰੀਕੇ ਦੇ ਫੈਸਲੇ ਜਿਹੜਾ ਨੇ ਉਹ ਲਏ ਗਏ ਨੇ। ਪਰ ਇਸ ਸਭ ਦੇ ਦਰਮਿਆਨ ਜਿਹੜੇ ਹਰਮੀਤ ਸਿੰਘ ਕਾਲਕਾ ਨੇ, ਉਹਨਾਂ ਨੇ ਤਿੱਖੇ ਨਿਸ਼ਾਨੇ shiromani_akali_dal ਤੇ ਵੀ ਸਾਧੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਤੱਕ sukhbirbadal ਦੀ ਜਾਨ ਕੜੱਕੀ ਦੇ ਵਿੱਚ ਫਸੀ ਹੋਈ ਸੀ, ਉਸ ਸਮੇਂ sukhbirbadal ਲਗਾਤਾਰ ਅਪੀਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਰਦੇ ਹੋਏ ਦਿਖਾਈ ਦਿੱਤੇ ਕਿ ਮੇਰੀ ਸਜ਼ਾ ਲਾਓ, ਮੈਨੂੰ ਇਸ ਤਨਖਾਹੀਆ ਕਰਾਰ ਜਿਹੜਾ ਦਿੱਤਾ ਗਿਆ ਇਸ ਤੋਂ ਫਾਰਗ ਕੀਤਾ ਜਾਵੇ। ਤੇ ਕਹਿੰਦੇ ਜਦੋਂ ਤਨਖਾਹ ਲੱਗੀ ਤੇ ਉਸ ਤੋਂ ਬਾਅਦ ਹੁਣ ਨਵੇਂ ਤੇਵਰ ਦਿਖਾਣੇ ਸ਼ੁਰੂ ਕੀਤੇ ਨੇ। ਉਹਨਾਂ ਨੇ ਕਿਹਾ ਕਿ ਮੇਰੀ ਇਸ ਪੂਰੇ ਮਾਮਲੇ ਦੇ ਵਿੱਚ ਕੋਈ ਗਲਤੀ ਨਹੀਂ ਸੀ, ਬਸ ਵਿਵਾਦ ਖਤਮ ਕਰਨ ਦੇ ਲਈ ਸਾਰੇ ਗੁਨਾਹ ਜਿਹੜੇ ਨੇ ਉਹ ਮੇਰੇ ਵੱਲੋਂ ਆਪਣੀ ਝੋਲੀ ਦੇ ਵਿੱਚ ਪਵਾਏ ਗਏ ਨੇ। ਤੇ ਹੁਣ ਇਸ ਸਭ ਦੇ ਨਾਲ gianiharpreetsingh ਦੀ ਵਾਪਸੀ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਜ਼ਰੂਰ ਤੂਲ ਫੜਦੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਲੋਂ SGPC ਦੇ ਫੈਸਲੇ ਨੂੰ ਮੁੜ ਤੋਂ ਹੀ ਰੱਦ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਇੱਕ ਬਹੁਤ ਬੜੀ ਪੰਥਕ ਕਨਵੈਨਸ਼ਨ ਜਿਹੜੀ ਹੈ ਉਹ ਸ਼੍ਰੀ ਰਕਾਬਗੰਜ ਗੁਰਦੁਆਰਾ ਸਾਹਿਬ ਦਿੱਲੀ ਦੇ ਵਿੱਚ ਰੱਖੀ ਗਈ ਸੀ, ਜਿੱਥੇ ਕਈ ਪੰਥਕ ਚਿਹਰੇ, ਵੱਡੇ ਪੰਥਕ ਆਗੂ ਜਿਹੜਾ ਨੇ ਇਸ ਕਨਵੈਨਸ਼ਨ ਦਾ ਹਿੱਸਾ ਬਣੇ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਆਪਣੇ ਵਿਚਾਰ ਜਿਹੜਾ ਨੇ ਉਹ ਰੱਖੇ ਗਏ ਨੇ। ਤੇ ਸਭ ਦੇ ਦਰਮਿਆਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਸਟੇਜ ਤੋਂ ਇਹ ਅਨਾਉਂਸ ਕਰਦੇ ਨੇ ਕਿ SGPC ਦੀ ਥਾਂ ਤੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਕਿਉਂਕਿ ਤੁਸੀਂ ਸਾਡੇ ਪਹਿਲਾਂ ਵੀ ਜਥੇਦਾਰ ਸੀ ਤੇ ਹੁਣ ਵੀ ਸਾਡੇ ਜਥੇਦਾਰ ਤੁਸੀਂ ਹੋ। ਤੇ ਇਸ ਦੇ ਨਾਲ ਹੀ ਉਹਨਾਂ ਨੇ ਸੰਗਤਾਂ ਨੂੰ ਕਿਹਾ ਕਿ ਜੇਕਰ ਤੁਸੀਂ ਇਸ ਫੈਸਲੇ ਨੂੰ ਰੱਦ ਕਰਨ ਦੇ ਲਈ ਪੱਖ ਦੇ ਵਿੱਚ ਹੋ ਤਾਂ ਜ਼ਰੂਰ ਜੈਕਾਰਾ ਛੱਡ ਕੇ ਜਿਹੜਾ ਹੈ ਇਸ ਗੱਲ ਦੇ ਉੱਤੇ ਆਪਣਾ ਸਮਰਥਨ, ਆਪਣੀ ਪ੍ਰਤੀਕਿਰਿਆ ਤੁਸੀਂ ਦੇ ਸਕਦੇ ਹੋ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜੈਕਾਰਾ ਲਗਾਇਆ ਗਿਆ ਤੇ ਸਾਰੀ ਸੰਗਤ ਨੇ ਇਸ ਚੀਜ਼ ਦਾ ਸਮਰਥਨ ਕੀਤਾ ਤੇ ਉਹਨਾਂ ਦੇ ਵੱਲੋਂ ਜੈਕਾਰੇ ਦੇ ਰੂਪ ਦੇ ਵਿੱਚ ਆਪਣਾ ਸਮਰਥਨ ਜਿਹੜਾ gianiharpreetsingh ਨੂੰ ਦਿੱਤਾ ਗਿਆ। ਤਾਂ ਇੱਕ ਵਾਰੀ ਫਿਰ ਤੋਂ ਚਰਚਾਵਾਂ ਨੇ ਤੂਲ ਫੜ ਲਈ ਹੈ। ਤੇ ਉਧਰ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਇੱਕ ਮੀਟਿੰਗ ਹੁੰਦੀ ਹੈ, ਜਿਹੜੀ ਭਰਤੀ ਪ੍ਰਕਿਰਿਆ ਦੇ ਲਈ 7 ਮੈਂਬਰੀ ਕਮੇਟੀ ਬਣਾਈ ਗਈ ਹੈ, ਤਾਂ ਉਸ ਦੇ ਵਿੱਚ ਹੁਣ ਸਿਰਫ 5 ਮੈਂਬਰ ਰਹਿ ਗਏ ਨੇ, ਕਿਉਂਕਿ ਬਡੂੰਗਰ ਸਾਹਿਬ ਤੇ ਧਾਮੀ ਸਾਹਿਬ ਹੋਰਾਂ ਦੇ ਵੱਲੋਂ ਅਸਤੀਫਾ ਜਿਹੜਾ ਹੈ ਉਹ ਦੇ ਦਿੱਤਾ ਗਿਆ। ਤੇ ਸਭ ਦੇ ਨਾਲ ਇਹ ਵੀ ਚਰਚਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉਸ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਦੀ ਜਿਹੜੀ ਇੱਕ ਰਿਪੋਰਟ ਹੈ ਜਿਹੜੀ ਕੱਲ ਬੀਬੀ ਸਤਵੰਤ ਕੌਰ ਹੋਰਾਂ ਦੇ ਵੱਲੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਦਿੱਤੀ ਗਈ ਹੈ, ਉਸ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ gianiharpreetsingh ਨੂੰ ਮੁੜ ਤੋਂ ਸੇਵਾਵਾਂ ਦਿੱਤੀਆਂ ਜਾਣ। ਉਹਨਾਂ ਦੇ ਉੱਤੇ ਜਿਹੜਾ ਫੈਸਲਾ ਲਿਆ ਗਿਆ SGPC ਵੱਲੋਂ ਉਸ ਨੂੰ ਮੁੜ ਤੋਂ ਹੀ ਰੱਦ ਕਰ ਦਿੱਤਾ ਜਾਵੇ, ਕਿਉਂਕਿ ਪਿਛਲੇ ਦਿਨੀ ਵੀ ਤੁਸੀਂ ਦੇਖਿਆ ਹੋਵੇਗਾ ਜਦੋਂ harjindersinghdhami ਮੀਟਿੰਗ ਬੁਲਾਉਂਦੇ ਨੇ 7 ਮੈਂਬਰੀ ਕਮੇਟੀ ਦੀ, ਤਾਂ ਜਦੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ ਤਾਂ ਉਸ ਸਮੇਂ ਮਨਪ੍ਰੀਤ ਸਿੰਘ ਇਆਲੀ ਬਡਾਲਾ ਤੇ ਨਾਲ ਦੀ ਨਾਲ ਗੱਲ ਕੀਤੀ ਜਾਵੇ ਇਕਬਾਲ ਸਿੰਘ ਝੁੰਦਾ, ਇਹ ਸਾਰੇ ਜਿਹੜਾ ਨੇ gianiharpreetsingh ਦੇ ਫੈਸਲੇ ਦੇ ਉੱਤੇ ਵੀ ਚਰਚਾ ਕਰਨ ਦੀ ਗੱਲ ਆਖਦੇ ਨੇ। ਉਹ ਕਹਿੰਦੇ ਨੇ gianiharpreetsingh ਦੇ ਖਿਲਾਫ ਜਿਹੜਾ ਫੈਸਲਾ ਲਿਆ ਗਿਆ ਹੈ ਉਹ ਨਿੰਦਣਯੋਗ ਹੈ, ਕਿਉਂਕਿ ਜਥੇਦਾਰ ਦੇ ਵੱਲੋਂ ਇਹ ਜਿਹੜੀ 3 ਮੈਂਬਰੀ ਕਮੇਟੀ ਜਿਹੜੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਸੀ ਉਸ ਨੂੰ ਕਮੇਟੀ ਨੂੰ ਬੋਗਸ ਕਰਾਰ ਜਿਹੜਾ ਉਹ ਜਥੇਦਾਰ ਦੇ ਵੱਲੋਂ ਦਿੱਤਾ ਗਿਆ ਸੀ।
ਤਾਂ ਇਸ ਸਭ ਦੇ ਨਾਲ ਇੱਕ ਨਵਾਂ ਤੂਲ ਜਿਹੜਾ ਇਸ ਪੂਰਾ ਮਾਮਲੇ ਦੇ ਵਿੱਚ ਨਵਾਂ ਰੁੱਖ ਜਿਹੜਾ ਉਹ ਅਖਤਿਆਰ ਕਰਦਾ ਜਾ ਰਿਹਾ ਤੇ ਨਵਾਂ ਮੋੜ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਆਇਆ ਹੈ। ਹਰਮੀਤ ਸਿੰਘ ਕਾਲਕਾ ਸਟੇਜ ਤੋਂ ਕੀ ਕੁਝ ਕਹਿੰਦੇ ਦਿਖਾਈ ਦੇ ਰਹੇ ਨੇ, ਇੱਕ ਵਾਰੀ ਉਹਨਾਂ ਦਾ ਬਿਆਨ ਵੀ ਸੁਣ ਲੈਂਦੇ ਹਾਂ।
ਬਹੁਤ ਵੱਡਾ ਫੈਸਲਾ 4 ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਲਿਆ ਗਿਆ ਔਰ ਇਹ ਫੈਸਲਾ ਜਿਹੜਾ ਲਿਆ, ਉਹਦੇ ਵਿੱਚ Giani Harpreet Singh ji ਹੁਣਾਂ ਨੂੰ ਜਿਹੜੀ ਮੁਅੱਤਲ ਕਰਨ ਦੀ ਗੱਲ ਕੀਤੀ ਹੈ। ਮੈਂ ਅੱਜ ਇਸ ਭਰਵੇਂ ਇਕੱਠ ਦੇ ਵਿੱਚ ਸਾਰਿਆਂ ਕੋਲੋਂ ਇਜਾਜ਼ਤ ਲੈਂਦਾ ਹੋਇਆ ਸਭ ਤੋਂ ਪਹਿਲਾਂ ਤੇ ਸਾਡੇ ਚਰਨਾਂ 'ਚ ਮਾਫੀ ਮੰਗਦਾ ਕਿ ਸਾਡੀ ਸਰਮੌਰ ਸੰਸਥਾ ਹੋਵੇ ਔਰ ਜਥੇਦਾਰ ਨੂੰ ਇਸ ਤਰੀਕੇ ਦੇ ਨਾਲ ਹਟਾਇਆ ਜਾਏ। ਅੱਜ ਮੈਂ ਸਾਰਿਆਂ ਵੱਲੋਂ ਤੁਹਾਡੇ ਚਰਨਾਂ 'ਚ ਮਾਫੀ ਮੰਗਦਾ ਕਿ ਇਹ ਮਾਫੀ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਕਰਕੇ ਮੰਗਣੀ ਪੈ ਰਹੀ ਹੈ ਕਿ ਅਕਾਲ ਤਖਤ ਦੇ ਜਥੇਦਾਰ ਹੋਣ, ਦਮਦਮਾ ਸਾਹਿਬ ਦੇ ਜਥੇਦਾਰ ਹੋਣ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਹਟਾਇਆ ਜਾਏ, ਉਹਨਾਂ ਦੀ ਬੇਇੱਜ਼ਤੀ ਕੀਤੀ ਜਾਏ, ਉਹਨਾਂ ਦੀਆਂ ਕਿਰਦਾਰ ਕੁਸ਼ੀਆਂ ਕਰਨ ਦੀ ਕੋਸ਼ਿਸ਼ ਕੀਤੀ ਜਾਏ। ਇਸ ਕਰਕੇ ਅੱਜ ਸਮੁੱਚਾ ਪੰਥ ਤੁਹਾਡੇ ਨਾਲ ਖਲੋਤਾ ਹੈ ਔਰ ਇਹ ਸਾਰੇ ਜਿਹੜੇ ਅੱਜ ਵੱਖ-ਵੱਖ ਦੁਨੀਆ ਭਰ ਦੇ, ਦੇਸ਼ ਭਰ ਦੇ ਸਿੱਖਾਂ ਆਏ ਨੇ, ਇਹ ਸਾਰੇ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੀਤੇ ਗੁਨਾਹ ਨੇ, ਉਹ ਅਸੀਂ ਆਪਣੇ ਝੋਲੀ ਪਾਉਂਦੇ ਹਾਂ ਔਰ ਤੁਹਾਨੂੰ ਬੇਨਤੀ ਕਰਾਂਗੇ ਕਿ ਅੱਜ ਮੇਰੇ ਨਾਲ ਸਾਰੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਸ ਗੱਲ ਤੇ ਮੋਹਰ ਲਾਣਗੇ। ਸਾਡੇ ਵਾਸਤੇ।